ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੈ ਹੁਣ ਸਾਰੀ ਸਰਕਾਰ ਸਾਰੀ ਪੁਲਿਸ ਸਾਰੀ ਸਿਵਲ ਐਂਡ ਫ੍ਰੈਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਕਾਲੀ ਆਗੂਆਂ ਨੂੰ ਡੀਟੇਨ ਦੇ ਵਿੱਚ ਕੀਤਾ ਗਿਆ ਕਿ ਕੋਈ ਲਾਅ ਐਂਡ ਆਰਡਰ ਕਾਲੀ ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ ਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲਾ ਸਟਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ ਕਿਉਂਕਿ ਹੁਣ ਉਹ ਪੈਰਾਥਲੋ ਜ਼ਮੀਨ ਖਿਸਕਰੀ ਹੈ ਕੇਜਰੀਵਾਲ ਦੇ ਹੁਣ ਉਹ ਤੱਕੇ ਤੇ ਆ ਗਿਆ ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਹੈ ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ ਜਿੰਨਾ ਜ਼ੁਲਮ ਕਰੋਗੇ ਉਹਨੇ ਤਗੜੇ ਹੋ ਕੇ ਮੈਂ ਮੈਂ ਉਹੀ ਕਹਿ ਰਿਹਾ ਇੱਕ ਗੁਰੂ ਘਰ ਚ ਅਸੀਂ ਖੰਡਪਤ ਸਾਹਿਬ ਦੇ ਪਾਰ ਰਕੇ ਸੀ ਉੱਥੇ ਜਾਣਾ ਸੀ ਤੇ ਸਾਨੂੰ ਉਥੇ ਡਿਟੇਨ ਕੀਤਾ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਕੇਜਰੀਵਾਲ ਦੀ ਆ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੁਣ ਸਾਰੀ ਸਰਕਾਰ ਸਾਰੀ ਪੁਲਸ ਸਾਰੀ ਸਿਵਲ ਐਂਡ ਫਰੇਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹ ਰਹੇ ਕਿ ਕਾਲੀ ਆਗੂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕਿ ਕੋਈ ਲਾਅ ਐਂਡ ਆਰਡਰ ਕਾਲੀ ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ ਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲਾ ਛੱਡ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ ਕਿਉਂਕਿ ਹੁਣ ਉਹ ਪੈਰਾਂ ਥੱਲੇ ਜ਼ਮੀਨ ਖਿਸਕਰੀ ਹੈ ਕੇਜਰੀਵਾਲ ਦੇ ਹੁਣ ਉਹ ਤੱਕੇ ਤੇ ਆ ਗਿਆ ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਹੈ ਖਾਲਸਾ ਖਾਸ ਕਰਕੇ ਖਾਲਸਾ ਕੌਮ ਜਿੰਨਾ ਜ਼ੁਲਮ ਕਰੋਗੇ ਉਹਨੇ ਤਗੜੇ ਹੋ ਕੇ ਮਾਰ ਮੈਂ ਉਹ ਹੀ ਕਹਿ ਰਿਹਾ ਹਾਂ ਇੱਕ ਗੁਰੂ ਘਰ ਚ ਅਸੀਂ ਹਨਪਤ ਸਾਹਿਬ ਦੇ ਪਾਰਟ ਰੱਖੇ ਸੀ ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਕੇਜਰੀਵਾਲ ਦੀ ਆ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੁਣ ਸਾਰੀ ਸਰਕਾਰ ਸਾਰੀ ਪੁਲਿਸ ਸਾਰੀ ਸਿਵਲ ਐਂਡ ਫ੍ਰੈਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਕਾਲੀ ਆਗੂਆਂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕੋਈ ਲਾਅ ਐਂਡ ਆਰਡਰ ਕਾਲੀ ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ ਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲਾ ਛੱਡ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ ਕਿਉਂਕਿ ਹੁਣ ਉਹ ਪੈਰਾਂ ਥੱਲੇ ਜ਼ਮੀਨ ਖਿਸਕਰੀ ਹੈ ਕੇਜਰੀਵਾਲ ਦੇ ਹੁਣ ਉਹ ਤੱਕੇ ਤੇ ਆ ਗਿਆ ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਹੈ ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ ਜਿੰਨਾ ਜ਼ੁਲਮ ਕਰੋਗੇ ਉਨੇ ਤਗੜੇ ਹੋ ਕੇ ਮਰੋਗੇ ਮੈਂ ਉਹ ਹੀ ਕਹਿ ਰਿਹਾ ਇੱਕ ਗੁਰੂ ਘਰ ਚ ਅਸੀਂ ਖੰਪਤ ਸਾਹਿਬ ਦੇ ਪਾਰ ਰੱਖੇ ਸੀ ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ ਇਹ ਤੋਂ ਮਾੜੀ ਗੱਲ ਕੀ ਉਸ ਦੀ ਕੇਜਰੀਵਾਲ ਦੀ ਆ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੁਣ ਸਾਰੀ ਸਰਕਾਰ ਸਾਰੀ ਪੁਲਿਸ ਸਾਰੀ ਸਿਵਲ ਐਂਡ ਫੈਸ਼ਨ ਹੁ ਕੇਜਰੀਵਾਲ ਦੇ ਕੰਟਰੋਲ ਚ ਆ ਗਈ ਹੈ ਲੋ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਕਾਲੀ ਆਗੂਆਂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕੋਈ ਲੋ ਐਂਡ ਆਰਡਰ ਕਾਲੀ ਕਿਤੇ ਲੋ ਐਂਡ ਆਰਡਰ ਖਰਾਬ ਨਹੀਂ ਕਰਦੇ ਕਾਲੀ ਤਾਂ ਅਮਨ ਸ਼ਾਂਤੀ ਦੇ ਤੇ ਮੇਨ ਆਰਕੀਟੈਕਟ ਹੈ ਆ ਇੱਕ ਡਰਾਮਾ ਹੈ ਕੇਜਰੀਵਾਲ ਦਾ ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲਾ ਛੱਡ ਕੇ ਮੈਂ ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ ਕਿਉਂਕਿ ਹੁਣ ਉਹ ਪੈਰਾਥਲੋ ਜ਼ਮੀਨ ਥਿਸਕਰੀ ਹੈ ਕੇਜਰੀਵਾਲ ਦੇ ਹੂੰ ਹੁਣ ਉਹ ਟੱਕੇ ਤੇ ਆ ਗਿਆ ਪਰ ਉਹਨੂੰ ਐ ਨਹੀਂ ਪਤਾ ਜਿਹੜੇ ਪੰਜਾਬੀ ਐ ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ ਜਿੰਨਾ ਜ਼ੁਲਮ ਕਰੋਗੇ ਉਨੇ ਤਗੜੇ ਹੋ ਕੇ ਮਰੋਗੇ ਮੈਂ ਉਹ ਹੀ ਕਹਿ ਰਿਹਾ ਇੱਕ ਗੁਰੂ ਘਰ ਚ ਅਸੀਂ ਖੰਪਤ ਸਾਹਿਬ ਤੇ ਪਾਰਡ ਰੱਖਿਆ ਸੀ ਉੱਥੇ